ਆਜੋ ਜੀ, ਤੁਹਾਨੂੰ ਦਿਖਾਉਣੇ ਆ ਆਪਾਂ ਬਾਬਾ ਖਾਨ ਬੰਗਾਲੀ, ਰੂਹਾਨੀ ਇਲਮਾਂ ਦੇ ਮਾਹਿਰ ਬਾਬਾ ਹੈਗਾ। ਕਾਸਟ ਕੀ ਆ ਇਹਨਾਂ ਦੀ? ਮੁਸਲਮਾਨ। ਤੁਹਾਨੂੰ ਪਤਾ ਇਹਨਾਂ 'ਚ ਤਾਂ ਰੱਬ ਵੱਲੋਂ ਹੀ ਕਲਾ ਹੁੰਦੀ ਆ। ਬਾਬਾ ਬਲਰ ਹੋਇਆ। ਕੀ ਹਾਲ ਆ? ਆਹ ਬਾਬਾ ਜੀ ਨੇ ਬਣਾ ਲਿਆ ਆਪਣੇ, ਵੇਖੋ ਜੀ, ਬਹੁਤ ਵਧੀਆ ਬਣਾ ਲਿਆ। ਵੇਖੋ ਲੈਂਟਰ ਦੀ ਸਫਾਈ ਵੇਖੋ ਪਲੇਟਾਂ ਦੀ, ਆਪਣੇ ਤਾਂ ਸਗੋਂ ਇੰਨੀ ਹੈ ਨਹੀਂ, ਪਲੇਟਾਂ ਦੀ ਸਫਾਈ ਵੇਖੋ, ਐਂ ਪੂਰੀਆਂ ਵਧੀਆ ਪਈਆਂ। ਪਤਾ ਨਹੀਂ ਪਲੇਟਾਂ ਨਵੀਆਂ ਸੀ, ਪਤਾ ਨਹੀਂ ਲਾਈਆਂ, ਉਸ ਹਿਸਾਬ ਨਾਲ ਤੇਲ ਐਂ ਲਾਇਆ ਚੰਗਾ ਵੀ ਐਂ ਜਮਾਂ ਨਾ। ਤੇ ਇੱਧਰ ਦੇਖੋ, ਆਹ ਹੈਗਾ ਜੀ ਰੋਸ਼ਨਦਾਨ, ਇਹਨਾਂ ਨੇ ਛੱਡਿਆ ਹੈਗਾ। ਤੇ ਆਹ ਮੋਰੇ ਜਿਹੜੇ ਛੱਡੇ ਆ, ਇਹ ਪਤਾ ਨਹੀਂ ਕਿਹਨੂੰ ਵੇਖਣ ਨੂੰ ਛੱਡੇ ਆ। ਲਓ ਜੀ, ਇਹਦੇ ਬਾਰੇ ਜਾਂ ਤਾਂ ਫਿਰ ਮਿਸਤਰੀ ਨੂੰ ਪਤਾ ਜਾਂ ਫਿਰ ਬਾਬੇ ਨੂੰ ਪਤਾ। ਬਾਬੇ ਦੀ ਮੈਂ ਤੁਹਾਨੂੰ ਤਾਂ ਨਹੀਂ ਫੋਟੋ ਦਿਖਾ ਰਿਹਾ, ਇਹ ਪਤੰਦਰ ਬੀੜੀਆਂ ਹੀ ਪੀ ਜਾਂਦਾ। ਆਹ ਕੌਣ ਆ? ਤੁਸੀਂ ਦੇਖ ਲਿਆ ਹੋਊਗਾ ਬਾਬਾ ਜੀ ਦਾ। ਇੱਥੇ ਕੀ ਕਰਿਆ ਕਰੇਗਾ? ਮਤਲਬ ਬਾਬਾ ਜੀ ਵਾਲਾ ਇੱਥੇ ਰੱਖਣਾ ਕਿ ਇੱਥੇ ਆਪਦੇ ਮਤਲਬ ਉੱਠਣ ਬੈਠਣ ਵਾਸਤੇ ਹੀ ਰੱਖਿਆ ਹੈਗਾ ਕਮਰਾ?
ਇਹ ਬਾਬਾ ਜੀ ਦਾ ਦਰਬਾਰ ਹੈ।
ਬਾਬਾ ਜੀ ਦਾ ਦਰਬਾਰ ਆ, ਇਹ ਕਹਿੰਦੇ ਬਾਬਾ ਜੀ ਦਾ ਦਰਬਾਰ ਆ। ਤੇ ਫਿਰ ਮੁਕੰਮਲ ਕਦੋਂ ਤੱਕ ਕਰਾ ਲਏਗਾ?
ਜਦੋਂ ਡੰਗ ਤੈਨੂੰ ਪੈ ਜਾਂਦੀ।
ਡੰਗ ਤੂੰ ਆਪ ਵੀ ਲਾਇਆ ਕਰ ਫਿਰ, ਇਕੱਲੇ ਸੇਵਾ 'ਚ ਥੋੜ੍ਹੀ ਲਾਉਣੀ ਆ। ਤੇ ਕਮਰਾ ਦੱਸੋ ਜੀ ਕਿੰਨੇ ਬਾਈ ਕਿੰਨੇ ਦਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਨੂੰ ਤਾਂ 13 ਦਾ ਲੱਗਦਾ, ਤੈਨੂੰ ਕਿੰਨਾ ਲੱਗਦਾ? ਕਿੰਨੇ ਬਾਈ ਕਿੰਨੇ ਦਾ?
15, 15, 18।
15 ਦਾ, ਹਾਂ ਯਾਰ ਜ਼ਿਆਦਾ ਲੱਗਦਾ। ਬਾਕੀ 15 ਤੇ ਇੱਧਰੋਂ ਕਿੰਨਾ ਹੈਗਾ ਚੌੜਾਈ 'ਚ? ਐਸ ਲੋਟ ਕਿੰਨਾ?
15, 18।
15, 18। ਬਈ ਅਸੀਂ ਤਾਂ ਕੱਚੇ ਆ, ਸਾਨੂੰ ਤਾਂ ਪਤਾ ਨਹੀਂ ਗਾ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਹੁਣ ਆਹ ਜਗ੍ਹਾ ਹੈਗੀ ਆ ਬਾਬਾ ਜੀ ਦੀ, ਦੇਖੋ ਜੀ, ਦੇਖ ਸਕਦੇ ਹੋ। ਹੁਣ ਪੀਰਾਂ ਦੀ ਜਗ੍ਹਾ ਆਹ ਬਣਾਈ ਹੈਗੀ ਆ, ਬਾਅਦ 'ਚ ਬਦਲ ਲੈਣਗੇ। ਬਾਅਦ 'ਚ ਪੀਰਾਂ ਦੀ ਜਗ੍ਹਾ ਨੂੰ ਆਪਣੇ ਉਹ ਨਾਲ ਵਾਲੀ ਜਗ੍ਹਾ 'ਤੇ ਸ਼ਿਫਟ ਕਰ ਦੇਣਗੇ। ਮੈਂ ਚੱਪਲਾਂ ਲਾਹ ਕੇ ਤੁਹਾਨੂੰ ਦਿਖਾ ਵੀ ਦਿੰਦਾ ਜੀ। ਆਹ ਜਿਨ੍ਹਾਂ ਦੇ ਬੱਚਿਆਂ ਦੇ ਮਤਲਬ, ਆਹ ਬਾਬਾ ਜੀ ਕੋਲ ਕਈ ਵਾਰੀ ਸੁੱਖ ਪੂਰੀ ਹੋ ਜਾਂਦੀ ਹੈ, ਸੁੱਖ ਪੂਰੀ ਹੋ ਜਾਂਦੀ ਆ, ਤੇ ਉਹ ਬੱਚਿਆਂ ਦੀਆਂ ਫੋਟੋਆਂ ਲਾ ਦਿੰਦੇ ਆ। ਆਹ ਸੀ ਜਿਨ੍ਹਾਂ ਦੇ ਬੱਚਾ ਹੋ ਜਾਂਦਾ। ਦੇਖੋ ਜੀ, ਆਹ ਦੱਸਿਓ ਕਿਹੜੀ ਮਾਤਾ, ਬਾਬਾ ਨਾਰੇ ਸ਼ਾਹ ਝੋਰੜਾਂ ਵਾਲੇ। ਤੇ ਦੇਖੋ ਜੀ, ਹੁਣ ਆਉਣੇ ਆ ਬਾਹਰ। ਚਲੋ ਠੀਕ ਆ, ਵਧੀਆ ਇਹਨਾਂ ਦਾ ਕੰਮ ਨਿਬੜ ਗਿਆ, ਸਰੀਆ ਵਗੈਰਾ ਪਿਆ ਹੈਗਾ। ਚਲੋ ਠੀਕ ਆ ਜੀ, ਚੱਲੇ ਆ ਫਿਰ। ਤੇ ਜੇ ਕਿਸੇ ਸਹਾਇਤਾ ਦੀ, ਬਾਬਾ ਜੀ ਦੀ ਕੋਈ ਹੈਲਪ ਕਰ ਸਕਦਾ, ਦੱਸਿਓ ਜੀ, ਸੇਵਾ 'ਚ ਹੀ ਆਉਣਗੇ ਪੈਸੇ। ਠੀਕ ਆ ਬਾਬਾ, ਕਹਿ ਤਾ ਆਪਾਂ ਸੇਵਾ ਵਾਸਤੇ। ਉਹ ਡਿੱਗ ਪਈ ਸੀ। ਇੱਧਰ ਵੇਖੋ ਜੀ, ਆਹ ਮੀਂਹ ਨਾਲ 4-5 ਦਿਨ ਪਹਿਲਾਂ ਢਹਿ ਗਿਆ ਸਾਰਾ। ਇੱਥੇ ਦੁਕਾਨ ਜਿਹੀ ਹੁੰਦੀ ਸੀਗੀ ਬਹੁਤ ਚਿਰ ਦੀ, ਤੁਹਾਨੂੰ ਪਹਿਲਾਂ ਵੀ ਮੈਂ ਫੋਟੋ 'ਚ ਵੀ ਦਿਖਾਈ ਆ। ਵੇਖੋ, ਤੇ ਹੋ ਸਕੇ ਹੈਲਪ ਕਰਿਓ ਜੀ। ਓਕੇ ਜੀ।